ਤੁਸੀਂ ਵੇਖ ਰਹੇ ਹੋ BULLAND TV, ਮੈਂ ਹਾਂ ਤੁਹਾਡਾ ਹੋਸਟ ਤਰੁਣ ਸਿੰਘ। BULLAND TV ਵੱਲੋਂ ਮੈਂ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦਾ ਹਾਂ। ਪਿਛਲੇ ਕਈ ਹਫ਼ਤਿਆਂ ਤੋਂ ਤੁਸੀਂ ਦੇਖਿਆ BULLAND TV ਹੜ੍ਹ ਪੀੜਤ ਇਲਾਕੇ ਵਿੱਚ ਜਾ ਕੇ ਲੋਕਾਂ ਦੇ ਦੁੱਖ, ਦਰਦ, ਤਕਲੀਫ ਅਤੇ ਹੜ੍ਹਾਂ ਦਾ ਕਹਿਰ ਦਿਖਾਇਆ। ਇਸੇ ਤਰ੍ਹਾਂ ਦੀ ਇੱਕ ਵੀਡੀਓ ਸਾਡੇ ਕੋਲ ਆਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ ਪਿੰਡ ਲਦਾਲ ਦੇ ਚੜ੍ਹਦੀ ਪੱਤੀ ਦੀ। ਇੱਥੋਂ ਦੇ ਨੌਜਵਾਨ N R I ਵੀਰ ਅਤੇ ਪੁਲਿਸ ਮੁਲਾਜ਼ਮ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਬੇਘਰ ਹੋਏ ਲੋਕਾਂ ਨੂੰ ਘਰ ਪਾ ਰਹੇ ਹਨ, ਜਿਨ੍ਹਾਂ ਦੇ ਕੋਲ ਛੱਤ ਦੇ ਨਾਮ ਤੇ ਇੱਕ ਤਿਰਪਾਲ ਹੀ ਸੀ। ਆਓ ਇਹ ਸ਼ੁਭ ਕਰਮ ਅਸੀਂ ਵੀਡੀਓ ਰਾਹੀਂ ਦੇਖਦੇ ਹਾਂ।
ਇਹ ਘਰ ਜੋ ਬਣਾਉਣ ਜਾ ਰਹੇ ਨੇ, ਜਾਣੀ ਕਿ ਵੀ ਅ, ਚੜ੍ਹਦੀ ਪੱਤੀ ਦੇ ਐਨ ਆਰ I ਵੀਰ ਤੇ ਮੁਲਾਜ਼ਮ ਵੀਰ ਤੇ ਸਾਡੇ ਜਿੰਨੇ ਵੀ ਨੌਜਵਾਨ ਵੀਰ ਨੇ, ਸਾਰੇ ਰਲ ਕੇ ਜਿਹਨੇ ਵੀ ਹੜ੍ਹਾਂ 'ਚ ਮਕਾਨ ਡਿੱਗੇ ਸਨ, ਉਹਨਾਂ ਦੀ ਜਾਣੀ ਕਿ ਵੀ ਉਸਾਰੀ ਕਰਵਾਉਂਦੇ ਪਏ ਆ, ਹੋਰ ਵੀ ਕਰਵਾਉਣਗੇ। ਤੇ ਇਹ ਬਾਈਆਂ ਦਾ ਉਪਰਾਲਾ, ਅੱਗੇ ਲੱਗ ਕੇ ਕੰਮ ਕਰਾਈ ਜਾਂਦੇ ਆ। ਤੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਇਹ ਇੱਕ ਗਰੀਬ ਦਾ ਦੇ ਸਿਰ ਤੇ ਛੱਤ ਬਣਾਈ ਹੈ। ਜੱਗੀ ਟੇਲਰ ਦਾ ਘਰ ਹੈ ਇਹ, ਤੇ ਇਹ ਘਰ ਡਿੱਗ ਪਿਆ ਵੀ ਕਮਰਾ ਇਹਦਾ। ਤੇ ਮੈਂ ਐਨ ਆਰ I ਵੀਰ, ਮੁਲਾਜ਼ਮ ਵੀਰ ਤੇ ਜਿੰਨੇ ਵੀ ਨੌਜਵਾਨ ਵੀਰ ਨੇ ਚੜ੍ਹਦੀ ਪੱਤੀ ਦੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਤੇ ਅੱਗੋਂ ਵੀ ਕਰਦੇ ਰਹਿਣਗੇ। ਕੁਝ ਘਰ ਹੋਰ ਵੀ ਨੇ, ਉਹ ਵੀ ਉਹਨਾਂ ਨੇ ਕਿਹਾ ਕਿ ਬਣਵਾ ਕੇ ਦੇਵਾਂਗੇ। ਉਹਨਾਂ ਦਾ ਧੰਨਵਾਦ। ਉਹ ਵੀ ਵੀਡੀਓ ਦਿਖਾਵਾਂਗੇ, ਅ, ਪਾਵਾਂਗੇ ਵੀਡੀਓ ਉਹਨਾਂ ਦੀ। ਤੇ ਜਦੋਂ ਇਹ ਘਰ ਕੰਪਲੀਟ ਹੋ ਗਿਆ ਤਾਂ ਇਹਦੀ ਵੀ ਫਿਰ ਅ, ਜਾਣੀ ਕਿ ਕੰਪਲੀਟ ਵੀਡੀਓ ਬਣਾ ਕੇ ਪਾਵਾਂਗੇ। ਸੋ ਮੈਂ ਸਾਰੇ ਚੜ੍ਹਦੀ ਪੱਤੀ ਦੇ ਨੌਜਵਾਨ ਵੀਰਾਂ ਦਾ, ਐਨ ਆਰ I ਦਾ, ਮੁਲਾਜ਼ਮਾਂ ਦਾ ਤੇ ਨੌਜਵਾਨ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅ, ਬਹੁਤ ਸੋਹਣਾ ਉਪਰਾਲਾ ਹੈ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
ਦਰਸ਼ਕੋ, ਤੁਸੀਂ ਦੇਖਿਆ ਕਿਸ ਤਰ੍ਹਾਂ ਨੌਜਵਾਨਾਂ ਨੇ, ਐਨ ਆਰ I ਵੀਰ ਅਤੇ ਪੁਲਿਸ ਮੁਲਾਜ਼ਮਾਂ ਨੇ ਮਿਲ ਕੇ ਬੇਘਰ ਹੋਏ ਲੋਕਾਂ ਨੂੰ ਘਰ ਪਾ ਕੇ ਦਿੱਤਾ। ਇਹ ਆਪਣੇ ਆਪ ਵਿੱਚ ਇੱਕ ਸ਼ਲਾਘਾਯੋਗ ਕੰਮ ਹੈ। BULLAND TV ਆਸ ਕਰਦਾ ਹੈ ਕਿ ਹਰੇਕ ਦੇ ਮਨ ਵਿੱਚ ਇਹੋ ਜਿਹੀ ਭਾਵਨਾ ਹੋਵੇ। ਇਸ ਵੀਡੀਓ ਦੇ ਨਾਲ ਮੈਨੂੰ ਤਰੁਣ ਸਿੰਘ ਨੂੰ ਦਿਓ ਇਜਾਜ਼ਤ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਤੁਹਾਡੇ ਕਮੈਂਟ ਦੇ ਨਾਲ ਸਾਨੂੰ ਪਤਾ ਲੱਗੇਗਾ ਅਸੀਂ ਠੀਕ ਕਰ ਰਹੇ ਹਾਂ ਜਾਂ ਗਲਤ। ਮਿਲਦੇ ਹਾਂ ਅਗਲੀ ਇੱਕ ਹੋਰ ਵੀਡੀਓ ਦੇ ਨਾਲ। ਯਾਦ ਰੱਖਿਓ, ਜਿੱਥੇ ਕੋਈ ਨਹੀਂ ਉੱਥੇ।